ਆ ਯਾ ਸ਼੍ਰੋਮਣੀ ਅਕਾਲੀ ਦਲ ਨੇ 6-7 ਦਿਨ ਪਹਿਲਾਂ ਹੀ ਮੈਂ ਸਮਝਦਾ ਇੱਕ ਵਰਕਰ ਨੂੰ ਇੱਕ ਆਮ ਪਿੰਡ 'ਚ ਰਹਿਣ ਵਾਲੇ ਨੂੰ ਏਡਾ ਵੱਡਾ ਮਾਨ ਸਤਕਾਰ ਦੇ ਆ ਮੈਨੂੰ ਏਡੀ ਵੱਡੀ ਜਥੇਬੰਦੀ ਦੀ ਇਹ ਸੜਕੇ ਤੋਂ ਟਿਕਟ ਦੇ ਆ ਇਹ ਨਹੀਂ ਤੁਸੀਂ ਦੇਖ ਲਿਓ ਕਿ 6-7 ਦਿਨਾਂ 'ਚ ਜਿਹੜੇ ਮੇਰੀ ਕੈਂਪੇਨ ਆ ਲੋਕ ਲਹਿਰ ਬਣ ਗਈ ਇਹਨਾਂ ਪਿਆਰ ਸੋ ਬਨੂੜ ਤਾਂ ਮੇਰੀ ਕਰਮਧੂਮੀ ਐ ਇੱਥੇ ਦਾ ਮੈਂ ਬਚਪਨ ਤੋਂ ਆਂਦਾ ਰਿਹਾ ਮੇਰੇ ਖਾਲ ਕੋਈ ਪਿੰਡ ਨਹੀਂ ਜਿੱਥੇ ਮੈਂ ਡੋਰ ਟੂ ਡੋਰ ਕੈਪਟਨ ਸਾਹਿਬ ਦੇ ਟਾਈਮ ਤੇ ਬੋਟਾਂ ਨਹੀਂ ਮੰਗੇ ਹੁਣ ਮੈਂ ਇੱਥੇ ਸਰਪੰਚ ਰਿਹਾ ਸਾਡਾ ਬਲਾਕ ਰਾਜਪੁਰਾ ਸੀਗਾ ਉਸ ਟਾਈਮ ਡੀਸੀ ਪਟਿਆਲਾ ਸੀਗਾ ਸੋ ਮੇਰੇ ਤਾਂ ਹਰ ਪਰਿਵਾਰ ਨਾਲ ਹਰ ਘਰ ਤਾਂ ਗੱਲ ਰਿਸ਼ਤੇ ਆ ਮਤਲਬ ਇਸੇ ਗੱਲ ਦੀ ਬਹੁਤ ਵੱਡੀ ਖੁਸ਼ੀ ਆ ਕਿ ਕਬੂਦੀ ਭਰਾ ਨੂੰ ਟਿਕਟ ਮਿਲੀ ਹੈਗੀ ਕਬੂਦੀ ਬੋਲਣ ਵਾਲੇ ਨੇ ਸੋ ਇਹ ਪ੍ਰਮਾਤਮਾ ਦੀ ਕਿਰਪਾ ਹੈ ਵਨ ਸਾਈਡਡ ਹੋਊਗਾ ਬਾਕੀ ਜਿਹੜੇ ਦੋਨੇ ਕੈਂਡੀਡੇਟ ਆ ਇਸ ਵਾਰ ਜਿਹੜਾ ਕੈਂਡੀਡੇਟਾਂ ਦਾ ਕਿਰਦਾਰ ਔਰ ਪਾਰਟੀ ਦਾ ਕਿਰਦਾਰ ਦੇਖ ਕੇ ਲੋਕਾਂ ਨੇ ਵੋਟ ਪਾਈ ਜੇ ਕੈਂਡੀਡੇਟ ਦਾ ਕਿਰਦਾਰ ਦੇਖ ਲਈਏ ਮਹਾਰਾਣੀ ਪ੍ਰਨੀਤ ਕੌਰ ਚਾਰ ਵਾਰੀ ਐਮਪੀ ਕਾਂਗਰਸ ਦੇ ਰਹੇ ਆ ਕਾਰਗੁਜ਼ਾਰੀ ਜ਼ੀਰੋ ਆ ਅੱਜ ਵੀ ਕਾਂਗਰਸ ਦੇ ਅੰਦਰ ਆ ਵੋਟਾਂ ਭਾਜਪੀ ਵਾਸਤੇ ਮੰਗ ਰਹੇ ਆ ਫਿਰ ਜਿਹੜੇ ਗਾਂਧੀ ਜੀ ਆ ਪਹਿਲਾਂ ਆਪ ਤੋਂ ਬਣੇ ਫਿਰ ਆਜ਼ਾਦ ਖੜੇ ਹੋਏ ਫਿਰ ਕਾਂਗਰਸ 'ਚ ਵੜ ਗਏ ਪਹਿਲਾਂ ਕਾਂਗਰਸ ਨੂੰ ਗਾਲਾਂ ਕੱਢਦੇ ਤੇ ਹੁਣ ਕਾਂਗਰਸ ਨੂੰ ਪਿਆਰ ਕਰਨ ਲੱਗੇ ਆ ਆਮ ਆਦਮੀ ਪਾਰਟੀ ਵਾਲੇ ਜਦੋਂ ਚੰਡੀਗੜ੍ਹ 'ਚ ਭਗਵੰਤ ਮਾਨ ਜੀ ਕਹਿੰਦੇ ਆ ਵੀ ਕਾਂਗਰਸ ਬਹੁਤ ਵਧੀਆ ਪਾਰਟੀ ਆ ਇਸ ਤੋਂ ਤਾਂ ਚੰਗੀ ਪਾਰਟੀ ਪੂਰੇ ਇੰਡੀਆ 'ਚ ਕੋਈ ਹੋ ਹੀ ਨਹੀਂ ਸਕਦੀ ਜਦੋਂ ਪੰਜਾਬ 'ਚ ਵੜਦੇ ਆ ਫਿਰ ਕਹਿੰਦੇ ਆ ਕਾਂਗਰਸ ਭਿਸ਼ਟਾਚਾਰੀ ਆ ਕਾਂਗਰਸ ਬਹੁਤ ਮਾੜੀ ਪਾਰਟੀ ਆ ਸੋ ਜਿਹੜੇ ਮੇਰੇ ਮੁਕਾਬਲੇ 'ਚ ਸਾਰੇ ਹੀ ਲੜ ਰਹੇ ਆ ਡੋਗਲੇ ਬੰਦੇ ਆ ਕੋਈ ਵੀ ਉਹਨਾਂ ਦਾ ਕੈਰੈਕਟਰ ਨਹੀਂ ਹੈਗਾ ਕੋਈ ਕਾਰਗੁਜ਼ਾਰੀ ਨਹੀਂ ਸ਼ਰਮਾ ਜੀ ਸਰਕਾਰ ਬਾਰੇ ਕੀ ਕਹੋਗੇ ਜਿਆਮਾ ਬੋਡੀ ਸਰਕਾਰ ਦਾ ਬੇੜਾ ਬੈਠਿਆ ਪਿਆ ਭਾਜੀ 1 ਲੱਖ ਕਰੋੜ ਰੁਪਏ ਦਾ ਕਰਜ਼ਾ ਚੜ ਗਿਆ 750 ਕਰੋੜ ਰੁਪਏ ਐਡਵਰਟਾਈਜ਼ਮੈਂਟ ਪਰ ਖਰਚ ਕਰ ਰਹੇ ਆ 25% ਮਲਾਜ਼ਮਾਂ ਨੂੰ ਅਜੇ ਤੱਕ ਤਨਖਾਹ ਨਹੀਂ ਮਿਲੀ ਆ ਮਲਾਜ਼ਮਾਂ ਦਾ ਡੀਏ ਸ਼੍ਰੋਮਣੀ ਅਕਾਲੀ ਦਲ ਦੀ ਸਮੇਂ ਪੰਜਾਬ ਦੀ ਜਿਹੜੀ ਤਨਖਾਹਾਂ ਸੈਂਟਰਲ ਗਵਰਨਮੈਂਟ ਤੋਂ ਅਬਵ ਹੁੰਦੀਆਂ ਸੀ ਸੋਦੇ ਹੀ ਰਹੀਆਂ ਮਤਲਬ ਬਾਲ ਸਾਹਿਬ ਦੇ ਟਾਈਮ ਤੇ ਜਿੰਨੇ ਪੇ ਕਮਿਸ਼ਨਰ ਬਾਦ ਸਾਹਿਬ ਨੇ ਲਾਗੂ ਕਰੇ ਅੱਜ ਹਾਲਾਤ ਤੁਸੀਂ ਦੇਖੋ ਪੰਜਾਬ ਦੇ ਮੁਲਾਜ਼ਮਾਂ ਨੂੰ 38% ਡੀਏ ਮਿਲ ਰਿਹਾ ਤੇ ਕੇਂਦਰ ਦੇ ਮੁਲਾਜ਼ਮਾਂ ਨੂੰ 50% ਮਿਲ ਰਿਹਾ ਹੈ ਮਤਲਬ ਪੰਜਾਬ ਦੇ ਮੁਲਾਜ਼ਮਾਂ ਦੀ ਤਨਖਾਹ ਕੇਂਦਰ ਦੇ ਮੁਲਾਜ਼ਮਾਂ ਦੀ ਤਨਖਾਹ ਨਾਲੋਂ ਵੀ 10-15000 ਰੁਪਏ ਪ੍ਰਤੀ ਮੁਲਾਜ਼ਮ ਘੱਟ ਮਿਲ ਰਹੀ ਹੈ ਸੋ ਇਹਨਾਂ ਨੂੰ ਹੈਰਾਨ ਵਾਸਤੇ ਤਾਂ ਮੁਲਾਜ਼ਮੀ ਬਹੁਤ ਹੈ ਬਾਕੀ ਕਾਂਗਰਸ ਨੂੰ ਕਾਂਗਰਸ ਹਰਾ ਰਹੀ ਹੈ ਤੁਸੀਂ ਦੇਖੋ ਨਾ ਆਮ ਆਦਮੀ ਪਾਰਟੀ ਤੋਂ ਦੂਸਰਾ ਬੰਦਾ ਚੱਕ ਕੇ ਉਹਨਾਂ ਦੇ ਸਿਰ ਤੇ ਬਿਠਾ ਦਿਆ ਨੌ ਦੇ ਨੌ ਹਲਕਾ ਇੰਚਾਰਜ ਕੱਲ ਤੁਹਾਡੇ ਸਾਹਮਣੇ ਗਾਂਧੀ ਜੀ ਨੂੰ ਗਾਲਾਂ ਕੱਢ ਰਹੇ ਤੇ ਕਹਿ ਰਹੇ ਜੀ ਇਹਨਾਂ ਨੇ ਰਾਜਾ ਸਵਾਮੀ ਡੇਰੇ ਨੂੰ ਬਹੁਤ ਮਾੜਾ ਕਿਹਾ ਉਹੀ ਕਹਿ ਰਹੇ ਤੇ ਸਾਰੀਆਂ ਗੱਲਾਂ ਸੋ ਮਤਲਬ ਕਾਂਗਰਸ ਨੂੰ ਕਾਂਗਰਸ ਹਰਾ ਰਹੀ ਆ ਬੀਜੇਪੀ ਨੂੰ ਬੀਜੇਪੀ ਹਰਾ ਰਹੀ ਆ ਮੈਨੂੰ ਮੇਰਾ ਕਿਰਦਾਰ ਔਰ ਮੇਰੀ ਕਾਰਗੁਜ਼ਾਰੀ ਦੇ ਆਧਾਰ ਤੇ ਲੋਕ ਮੈਨੂੰ ਵੋਟਾਂ પા ਕੇ ਜ਼ਰੂਰ ਸੇਵਾ ਦੇਣਗੇ ਜੀ ਦੋ ਦਿਨ ਪਹਿਲਾਂ ਤੁਸੀਂ ਇੱਕ ਨਸ਼ੇ ਦਾ ਮੁੱਦਾ ਚੱਕਿਆ ਸੀ ਡੇਰਾ ਬੱਸੀ ਵਾਲ ਜੀ ਕੀ ਕਹੋਗੇ ਜੀ ਭਾਜੀ ਤੁਸੀਂ ਦੇਖੋ ਵੀ ਇਹੀ ਆਮ ਆਦਮੀ ਪਾਰਟੀ ਆ ਜਿਹੜੀ ਕਹਿੰਦੀ ਤੇ ਦੋ ਹਫ਼ਤਿਆਂ ਚ ਨਸ਼ੇ ਖਤਮ ਕਰਦਾਂਗੇ ਕਿੰਨੀ ਸੋਸ਼ਲ ਮੀਡੀਆ ਚ ਪਿੰਡ ਦੇ ਲੋਕਾਂ ਨੇ ਨਸ਼ੇ ਸਮੇਤ ਫੜ ਕੇ ਇਹਨਾਂ ਦਾ ਵਰਕਰ ਕੁੱਟ ਕੇ ਥਾਣੇ ਚ ਦਿਆ ਹੈਗਾ ਫਿਰ ਪੂਰੀ ਆਮ ਆਦਮੀ ਪਾਰਟੀ ਨੇ ਤੁਸੀਂ ਹੱਥ ਚ ਦੇਖ ਲਿਓ ਕਿੰਨੀਆਂ ਕੁੜੀਆਂ ਫੜੀ ਗਈ ਉਸ ਤੋਂ ਕਿੰਨਾ ਨਸ਼ਾ ਫੜਿਆ ਗਿਆ ਪਤਾ ਕਿੰਨਾ ਪਾਇਆ